ਦੀ ਕੈਬਨਿਟ ਦੀ ਮੀਟਿੰਗ ਦੇ ਵਿੱਚ ਸਭ ਤੋਂ ਪਹਿਲਾ ਹੈਗਾ ਪਰਚੇਸ ਆਫ ਐਂਟੀ ਡਰੋਨ ਸਿਸਟਮ ਉਹਦਾ ਬਜਟ ਜਿਹੜਾ ਪਾਸ ਕਰ ਦਿੱਤਾ ਗਿਆ ਅਸੀਂ ਐਂਟੀ ਡਰੋਨ ਸਿਸਟਮ ਖਰੀਦ ਰਹੇ ਹਾਂ ਉਹਦਾ ਪਿਛਲੇ ਦਿਨੀ ਲਾਂਚਿੰਗ ਵੀ ਹੋਈ ਸੀ ਪਾਇਲਟ ਕਰਕੇ ਦੇਖਿਆ ਸੀਗਾ ਤੁਸੀਂ ਗਏ ਹੋਵੋਗੇ ਤੇ ਸੋ ਪੂਰਾ ਪਠਾਨਕੋਟ ਤੋਂ ਲੈ ਕੇ ਅਭੋਰ ਤੱਕ ਸਾਡਾ ਜਿਹੜਾ ਪੂਰਾ ਆਰਡਰ ਹੈ 532 ਕਿਲੋਮੀਟਰ ਉਹ ਐਂਟੀ ਡਰੋਨ ਸਿਸਟਮ ਨਾਲ ਲੈਸ ਹੋਊਗਾ ਤਲੀ ਗਲਤੀ ਸੀ ਉਧਰੋਂ ਉਡਣੀ ਨਹੀਂ ਦੇਵਾਂਗੇ ਉਹ ਐਂਟੀ ਡਰੋਨ ਸਿਸਟਮ 'ਚ ਇਹ ਵੀ ਹੈਗਾ ਕਿ ਉਹ ਉੱਥੋਂ ਉੱਡੇ ਨਾ ਜੇ ਉਹ ਉੱਡ ਕੇ ਸਾਡੀ ਸਟਰੈਟਜੀ 'ਚ ਆ ਗਿਆ ਤਾਂ ਉਹਨੂੰ ਉੱਥੇ ਹੀ ਉਹਨੂੰ ਬੀਐਸਐਫ ਵੀ ਨਾਲ ਇਹਦੇ ਵਿੱਚ ਹੈ ਵੀ ਬੀਐਸਐਫ ਕੋਲ ਕੁਝ ਪਹਿਲਾਂ ਵੀ ਨੇ ਉਹਨਾਂ 'ਚ ਅਸੀਂ ਐਡ ਕਰਕੇ ਸਾਰਾ ਬਾਰਡਰ ਜਿਹੜਾ ਉਹ ਲੈਸ ਕਰ ਦਿੰਦੇ ਹਾਂ ਦੂਸਰਾ ਫੈਸਲਾ ਹੈਗਾ ਜੀ ਕੁਝ ਹਾਊਸਿੰਗ ਡਿਪਾਰਟਮੈਂਟ ਦੀ ਜਿਹੜੀ ਜ਼ਮੀਨ ਹੈ ਪਲਾਟ ਉਹ ਕਈ ਵਾਰੀ ਉਹਨਾਂ ਤੋਂ ਨਹੀਂ ਬਣਦੇ ਜਾਂ ਰਹਿ ਗਏ ਜਾਂ ਪ੍ਰੋਪਰ ਕੰਸਟਰਕਸ਼ਨ ਨਹੀਂ ਹੁੰਦੀ। ਤੋਂ ਕਈ ਵਾਰੀ ਇੰਡਸਟਰੀ ਵਾਲੇ ਕਹਿੰਦੇ ਸਾਨੂੰ ਦੇ ਦਿਓ ਜੀ ਅਸੀਂ ਇੱਥੇ ਕਰਾਂਗੇ। ਤੋਂ ਹਾਊਸਿੰਗ ਡਿਪਾਰਟਮੈਂਟ ਦੀ ਲੈਂਡ ਨੂੰ ਇੰਡਸਟਰੀ ਡਿਪਾਰਟਮੈਂਟ ਗਵਰਨਮੈਂਟ ਦੀ ਗਵਰਨਮੈਂਟ ਨੂੰ ਹੀ ਦੇਣੀ ਹੈ। ਇੰਡਸਟਰੀ ਨੂੰ ਜੇ ਚਾਹੀਦੀ ਹੈ ਕੁਝ ਲੈਂਡ ਤਾਂ ਇੰਡਸਟਰੀ ਵਾਸਤੇ ਅਸੀਂ ਰੈਫਰ ਕਰਦੇ। ਇੱਕ ਰੰਗਲਾ ਪੰਜਾਬ ਫੰਡ ਦੀ ਕ੍ਰिएशन ਕਰਨੀ ਹੈ। ਜੇ ਕੋਈ ਬਾਹਰ ਰਹਿਦਾ ਬੰਦਾ ਵੀ ਕੋਈ ਕੰਟਰੀਬਿਊਸ਼ਨ ਕਰਨੀ ਚਾਹੁੰਦਾ ਪੰਜਾਬ 'ਚ ਕਿ ਮੈਂ ਜੀ ਮੇਰੇ ਪਿੰਡ ਸਕੂਲ ਬਣਾ ਦੋ ਜਾਂ ਮੇਰੇ ਪਿੰਡ ਸਕੂਲ ਤੇ ਇੰਨੇ ਪੈਸੇ ਲਾ ਦੋ ਜੀ ਸਪੈਸੀਫਿਕਲੀ ਲਿਖੂਗਾ ਤਾਂ ਉਹਦੇ ਪਿੰਡ ਲਾ ਦਿੱਤੇ ਜਾਣਗੇ ਜਾਂ ਸਟੇਡੀਅਮ ਵਾਸਤੇ ਦੇਣਾ ਚਾਹੁੰਦਾ ਚ ਸਾਰੇ ਹੀ ਹੈਲਥ এডਿਕੇਸ਼ਨ ਸਪੋਰਟਸ ਸਾਰਾ ਕੁਝ ਇਹਦੇ ਚ ਐਡ ਕਰਦਾ ਜੇ ਉਹ ਸਪੈਸੀਫਿਕਲੀ ਲਿਖੂਗਾ ਬੰਦਾ ਜਿਹੜਾ ਕੋਈ ਇਸ ਇਸ ਫੰਡ ਦੇ ਵਿੱਚ ਵਲੰਟਰੀ ਡੋਨੇਟ ਕਰੂਗਾ ਤਾਂ ਉੱਥੇ ਸਪੈਸੀਫਿਕਲੀ ਲਾ ਦਿੱਤੇ ਜਾਣਗੇ ਜੋ ਜਨਰਲੀ ਕਰੂਗਾ ਤਾਂ ਉਹਨੂੰ ਹੀ ਦੱਸ ਦਿੱਤਾ ਜਾਊਗਾ ਕਿ ਤੇਰੇ ਪੈਸੇ ਜਿਹੜੇ ਆ ਸਕੂਲ ਤੇ ਲੱਗੇ ਆ ਹਸਪਤਾਲ ਤੇ ਲੱਗੇ ਐਸਾ ਹਸਪਤਾਲ ਚ ਮਸ਼ੀਨ ਆ ਗਈ ਜਾਂ ਇੱਕ ਖੇਡ ਸਟੇਡੀਅਮ ਬਣ ਗਿਆ ਜਾਂ ਇਹ ਜਿਹੜਾ ਇਕੁਪਮੈਂਟ ਖਰੀਦਿਆ ਹੈ ਸਪੋਰਟਸ ਦਾ ਜਾਂ ਕਿਤੇ ਔਰੰਗਲਾ ਪੰਜਾਬ ਫੰਡ ਇੱਕ ਕ੍ਰੀਏਟ ਕੀਤਾ ਹੈ ਉਹਦਾ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਸਾਰਾ ਅਕਾਊਂਟ ਨੰਬਰ ਜਾਊ ਉਹ ਇਹਦੀ ਸੈਂਟਰ ਵੱਲੋਂ ਸੀ ਐਗਜ਼ੈਂਪਸ਼ਨ ਵੀ ਲੈ ਰਹੇ نوٹس ਆ ਗਿਆ ਨੂੰ ਕਿ ਉਹਨੂੰ ਇਨਕਮ ਟੈਕਸ ਤੋਂ ਜਾਂ ਬਾਕੀ ਉਹ ਐਗਜ਼ੈਪਟਿਓਨਲ ਬਾਕੀ ਮੱਕੀ ਬਾਰੇ ਬੈ ਫੈਸਲਾ ਕੀਤਾ ਗਿਆ ਸਰਕਾਰ ਜਿਹੜੀ ਹੋਣ ਵਾਲੀ ਮੱਕੀ ਹੈ ਇੱਕ ਦੋ ਦੋ ਕਿਸਮ ਦੀ ਮੱਕੀ ਇੱਕ ਮੱਕੀ ਪੌਪ ਪਾਣੀ ਲੈਂਦੀ ਹੈ ਇੱਕ ਮੱਕੀ ਜਿਹੜੀ ਉਹ ਸਿਰਫ 2 ਮਹੀਨੇ ਆ 3 ਮਹੀਨੇ ਦੀ ਫਸਲ ਹੈ ਮੱਕੀ ਦਾ ਜਿਹੜਾ ਗੁਰਦਾਸਪੁਰ ਪਠਾਨਕੋਟ ਪਟੇਂਡਾ ਜਲੰਧਰ ਤੇ ਕਪੂਰਥਲਾ ਚ ਜ਼ਿਆਦਾ ਹੁੰਦੀ ਐਜ਼ ਅ ਡਾਈਵਰਸੀਫਿਕੇਸ਼ਨ ਝੋਨੇ ਦਾ ਬਦਲ ਤਾਂ ਸਰਕਾਰ ਉਹਨੂੰ ਖਰੀਦੂਗੀ ਨਫਾਰੇ ਨਾਲ ਵੀ ਗੱਲ ਹੋਗੀ ਮਾਰਕਫੈਟ ਵੀ ਖਰੀਦੂਗੀ ਐਮਐਸਪੀ ਤੇ ਖਰੀਦੂਗੀ ਜਿੰਨੀ ਵਿਧੀ ਐਮਐਸਪੀ ਔਰ ਪ੍ਰਾਈਵੇਟ ਇਹਦੇ ਵਿੱਚ ਜੇ ਇਥੈਨੋਲ ਵਾਲੇ ਆ ਸਕਦੇ ਨੇ ਐਮਐਸਪੀ ਤੋਂ ਘੱਟ ਨਹੀਂ ਲੈ ਸਕਦੇ ਉਹ ਖਰੀਦ ਨਹੀਂ ਸਕਦੇ ਐਮਐਸਪੀ ਤੋਂ ਪਰਿਕ੍ਰਿਤ ਸਾਤੇ ਨਹੀਂ ਕੋਈ ਪ੍ਰੋਬਲਮ ਤਾਂ ਇਹਦੇ ਵਿੱਚ ਵੀ ਸੈਂਟਰ ਸਰਕਾਰ ਤੋਂ ਸਹਿਯੋਗ ਡਾਈਵਰਸੀਫਿਕੇਸ਼ਨ ਵਾਸਤੇ ਮੰਗਿਆ ਗਿਆ ਹੋਇਆ ਅਸੀਂ 17000 ਪਰ ਏਕੜ ਗਿਆ ਲਗਭਗ ਹਾਨੂੰ ਉਮੀਦ ਹੈ ਕਿ ਉਹ ਇਸ ਕੀਮਤ ਤੇ ਸਾਨੂੰ ਸਹਿਮਤ ਹੋ ਜਾਣਗੇ ਤੇ ਜੋ ਉਹਨੇ ਦੀ ਥਾਂ ਤੇ ਜੇ ਮੱਕੀ ਕੋਈ ਵੀ بیچਦਾ 17000 ਪਰ ਏਕੜ ਤਾਂ ਪਹਿਲਾਂ ਹੀ ਉਹਨੇ ਅਸੀਂ ਕੰਪਨਸੇਟ ਕਰਾਂਗੇ ਤੇ ਖਰੀਦਾਂਗੇ ਸਾਰੇ ਜਿਵੇਂ ਝੋਨਾ ਤੇ ਕਣਕ ਖਰੀਦੀ ਜਾਂਦੀ ਹੈ ਉਹਦੇ ਗਿਰਦਾਂਗੇ ਸੋ ਕੋਈ ਇਸ ਤਰ੍ਹਾਂ ਦਾ ਕੋਈ ਕਿਸੇ ਕਿਸਾਨ ਦੇ ਜਾਂ ਕੋਈ ਮੱਕੀ ਵੀਜਣ ਵਾਲਦੇ ਦਿਮਾਗ 'ਚ ਇਹ ਨਾ ਰਹੇ ਕਿ ਪਤਾ ਨਹੀਂ ਕੀ ਬਣੂਗਾ ਮਾਰਕਫੈਟ ਤੇ ਨਫਾ ਆੜ ਨਾਲ ਕਰ ਲੋ ਐਕਸਲੈਂਟ ਐਕਸਲੈਂਟ ਸੈਂਟਰ ਆਈਆਈਟੀ ਰੋਪੜ ਚ ਮਾਈਨਿੰਗ ਦਾ ਇੱਕ ਉਹਨਾਂ ਕੋਲ ਸਾਰਾ ਇਕੁਪਮੈਂਟ ਹੈਗਾ ਉਹਨੂੰ AI ਨਾਲ ਜੋੜ ਕੇ ਕਿੱਥੇ ਇਲੀਗਲ ਮਾਈਨਿੰਗ ਹੋ ਰਹੀ ਹੈ ਕਿੱਥੇ ਲੀਗਲ ਮਾਈਨਿੰਗ ਹੋ ਰਹੀ ਹੈ ਕਿੰਨੇ ਟਿੱਪਰ ਚੱਲ ਰਹੇ ਨੇ ਕਿੰਨੇ ਲੀਗਲ ਨੇ ਕਿੰਨੇ ਲੀਗਲ ਨੇ ਸਾਰਾ ਰਿਕਾਰਡ ਉਹਨਾਂ ਕੋਲੇ ਹੋਊਗਾ ਤੇ ਆਈਆਟੀ ਉੱਪਰ ਨਾਲ ਸੀ ਇਹ ਮਿਲ ਕੇ ਇਹ ਕਰ ਰਹੇ ਆ ਫੈਸਲਾ ਹੋਇਆ ਲੈਂਡ ਪੂਲਿੰਗ ਹੈ ਸਕੀਮ ਐਕਵੀਜ਼ੀਸ਼ਨ ਨਹੀਂ ਲੈਂਡ ਪੂਲਿੰਗ ਬਕਵਕ ਸ਼ੈਰਾਂਜ ਕਰਾਂਗੇ ਜਿਹਦੇ ਵਿੱਚ ਜਿਹੜਾ ਮਾਲਕ ਅਸ ਵਕਤ ਅੱਜ ਮਾਲਕਾ ਜਿਹੜਾ ਉਹਨੂੰ ਕਮਰਸ਼ੀਅਲ ਤੇ ਰੈਜੀਡੈਂਸ਼ੀਅਲ ਪਲਾਟ ਵੀ ਮਿਲਣਗੇ ਜੋ ਲੈਣਾ ਚਾਹੁੰਦਾ ਅਦਰਵਾਈਜ਼ ਜਿੰਨੀ ਵੀ ਉਹ ਲੈਂਡ ਪੂਲਿੰਗ ਹੋਊਗੀ ਉਹ ਗਵਰਨਮੈਂਟ ਜਿਹੜੀ ਆ ਆਪਣੇ ਹਿਸਾਬ ਨਾਲ ਕਰ ਲੋ ਬਾਕੀ ਇੱਕ ਹੋਰ ਵੱਡੀ ਸਕੀਮ ਹੈ OPS 올ਡ ਪੈਨਸ਼ਨ ਸਕੀਮ 14 ਤੋਂ ਪਹਿਲਾਂ ਜਿਨ੍ਹਾਂ ਨੇ ਜਿਨ੍ਹਾਂ ਦੇ ਲੈਟਰ ਜਾਰੀ ਹੋ ਗਏ ਜਾ ਜੋ ਨਾ ਕੀਤਾ ਹੋਵੇ ਜਿਨ੍ਹਾਂ ਦੀ ਜੋਇਨਿੰਗ ਲੈਟਰ 2014 ਤੋਂ ਪਹਿਲਾਂ ਹੋ ਗਏ ਉਹਨਾਂ ਨੂੰ ਅਸੀਂ ਸਾਰਿਆਂ ਨੂੰ ਲਗਭਗ 2500 ਦਿਨ ਨਿਹੜਿਤਲੇ ਮਲਾਜ਼ਮਾਂ ਜਿਹੜੇ ਜੋਇਨਿੰਗ ਨਹੀਂ ਹੋਈ ਜਾਂ ਕੋਈ ਕਾਰਨ ਰਹਿ ਗਿਆ ਪਰ 14 ਤੋਂ ਪਹਿਲਾਂ ਲੈਟਰ ਜਾਰੀ ਹੋ ਗਿਆ ਉਹਨਾਂ ਨੂੰ ਸਾਰੇ 올ਡ ਪੈਨਸ਼ਨ ਸਕੀਮ ਦੇ ਵਿੱਚ ਲੈ ਕੇ ਆ ਰਹੇ ਹਾਂ ਬਾਕੀ ਸਿਟੂ ਸਮੇਂ ਕੀਤਾ ਅਸੀਂ ਇਹ ਕਰ ਰਹੇ ਹਾਂ ਇੱਕ ਹੋਰ ਬਹੁਤ ਵੱਡਾ ਫੈਸਲਾ ਹੋਇਆ ਜੀ ਕਿ ਜਿਹੜੇ ਬਾਰਡਰ ਤੇ ਨਾਲ ਲੱਗਦੇ ਏਰੀਏ ਦੇ ਮਿਨਿਸਟਰ ਨੇ ਜਿਵੇਂ ਪਠਾਨਕੋਟ ਤੋਂ ਕੁਟਾਰੂ ਚੱਕ ਜੀ ਨੇ ਕੁਲਦੀਪ ਤਾਲੀਵਾਰ ਸਾਹਿਬ ਲਾਲਜੀਤ ਭੁੱਲਰ ਜਿੰਨੇ ਵੀ ਸਾਡੇ ਬਾਰਡਰ ਏਰੀਏ ਦੇ ਮਿਨਿਸਟਰ ਨੇ ਉਹ ਪਰਮਾਨੈਂਟਲੀ ਤੇ ਨਾਲ ਉਹਨਾਂ ਦੇ ਨਾਲ ਇੱਕ ਇੱਕ ਮਿਨਿਸਟਰ ਹੋਰ ਵੀ ਇਸ ਗੱਲ ਵਾਸਤੇ ਇਹ ਮੇਕ ਸ਼ੋਰ ਕਰਨ ਵਾਸਤੇ ਕਿ ਕੋਈ ਸਟੋਰੇਜ ਜਬ ਬਲੈਕ ਮਾਰਕਟਿੰਗ ਨਾਲ ਸ਼ੁਰੂ ਹੋ ਜੇ ਕਿ ਮੈਂ ਤੁਹਾਡੇ ਜ਼ਰੀਏ ਕਹਿਣਾ ਵੀ ਚਾਹਨਾ ਆ ਪੰਜਾਬ ਦੇ ਲੋਕਾਂ ਨੂੰ ਕੋਈ ਤੇਲ ਦੀ ਘਾਟ ਨਹੀਂ ਪੰਜਾਬ 'ਚ ਕੋਈ ਡੀਜ਼ਲ ਪੈਟਰੋਲ ਤੇ ਪੰਪਾਂ ਤੇ ਲਾਈਨ ਲਾਉਣ ਦੀ ਲੋੜ ਨਹੀਂ ਕੋਈ ਐਲ ਪੀ ਜੀ ਦੇ ਗੈਸ ਪੰਜ ਪੰਜ ਸੈਂਡਰ ਦਾ ਤਾਂ ਸੈਂਡਰ ਘਰੋਂ ਦੀ ਲੋੜ ਨਹੀਂ ਸਭ ਕੁਝ ਹੈਗਾ ਕੋਈ ਜੇ ਤੁਹਾਨੂੰ ਵੀ ਲੱਗਦਾ ਹੈ ਤਾਂ ਡਿਸਟ੍ਰਿਕਟ ਕਮਿਸ਼ਨਰ ਨਾਲ ਜਾਂ ਨੇੜੇ ਦਾ ਕੋਈ ਵੀ ਸਰਕਾਰੀ ਆਫਿਸ ਹੈ ਉਹਦੇ ਦੱਸੋ ਕਿ ਕੋਈ ਬੰਦਾ ਬਲੈਕ ਮਾਰਕੀਟਿੰਗ ਕਰ ਰਿਹਾ ਤੁਹਾਨੂੰ ਘੱਟ ਚੀਜ਼ ਦੇ ਰਿਹਾ ਜਾਂ ਮਹਿੰਗੀ ਦੇ ਰਿਹਾ 6 ਡਿਸਟ੍ਰਿਕਟ ਸਾਡੇ ਜਿਹੜੇ ਬਾਰਡਰ ਦੇ ਨੇ ਉਹਨਾਂ ਚ ਖਾਸ ਤੌਰ ਤੇ ਦੋ ਦੋ ਮੰਤਰੀ ਜਿਹੜੇ ਨੇ ਉਹ ਉੱਥੇ ਮੌਜੂਦ ਰਹਿਣਗੇ ਤੇ ਹਰ ਰੋਜ਼ ਉਹ ਸਟੋਰਾਂ ਤੇ ਵੀ ਜਾਣਗੇ ਕਰਿਆਨੇ ਦੀਆਂ ਦੁਕਾਨਾਂ ਤੇ ਵੀ ਜਾਣਗੇ ਕੋਈ ਕੰਮ ਕੋਈ ਕਮੀ ਪੇਸ਼ੀ ਜਾਂ ਕੋਈ ਟਰੱਕ ਨਹੀਂ ਆ ਰਿਹਾ ਜਾਂ ਕੋਈ ਸਮਾਨ ਨਹੀਂ ਆ ਰਿਹਾ ਸੀ ਮੇਕ ਸ਼ੋਰ ਕਰਾ ਕੋਈ ਬਲੈਕ ਮਾਰਕੀਟਿੰਗ ਜਾਂ ਸਟੋਰੇਜ ਦੀ ਲੋੜ ਨਹੀਂ ਹੈ ਪੈ ਗਈ ਤੇ ਪੈਨਿਕ ਹੋਣ ਦੀ ਜ਼ਿਆਦਾ ਆਵਾਜ਼ ਆਉਂਦੀ ਲੋੜ ਨਹੀਂ ਇੱਕ ਫੋਰੈਸਟ ਆਫਿਸ ਦੇ ਵਿੱਚ ਲਗਭਗ 900 ਦੇ ਕਰੀਬ ਜਿਦੇ ਚੋਂ 72 ਹੋ ਨਹੀਂ ਜਿਨ੍ਹਾਂ ਨੇ ਮਤਲਬ ਅਪਲਾਈ ਨਹੀਂ ਕਰ ਸਕੇ ਟਾਈਮ ਤੇ ਫਰ ਉਹ ਡਿਜ਼ਰਵ ਕਰਦੇ ਕੁਆਲੀਫਿਕੇਸ਼ਨ ਵੀ ਏਜ ਵੀ 72 ਉਹਨਾਂ ਨੂੰ ਵੀ ਲੈ ਰਹੇ ਆ 306 ਉਹ ਨੇ ਜਿਹੜੇ ਕੁਆਲੀਫਿਕੇਸ਼ਨ ਤੇ ਏਜ ਦੀ ਸ਼ਰਤ ਪੂਰੀ ਕਰਦੇ ਆ ਪਰ ਉਹਨਾਂ ਨੇ ਅਪਲਾਈ ਹੋਈ ਨਹੀਂ ਕੀਤਾ ਰਹਿ ਗਏ ਕਿਸੇ ਨਾ ਕਿਸੇ ਕਰ ਉਹਨਾਂ ਨੂੰ ਵੀ ਵਾਪਸ ਲੈ ਰਹੇ ਤੇ 352 ਉਹ ਨੇ ਜਿਹੜੇ ਜਿਨ੍ਹਾਂ ਦੇ ਵਾਸਤੇ ਅਸੀਂ ਸਾਨੂੰ ਕੁਆਲੀਫਿਕੇਸ਼ਨ ਘਟਾਉਣੀ ਪਊਗੀ ਏਜ ਦੀ ਰੈਲੈਕਸੇਸ਼ਨ ਦੇਣੀ ਪਊ ਏਜ ਦੀ ਲੈਕਸ਼ਨ ਦੇ ਲਈ ਫੋਰੈਸਟ ਆਫਿਸ ਨੇ ਮੋਸਟਲੀ ਬੇਲਦਾਰ ਮੇਟ ਗੜੀਦਾਰੀ ਨੇ ਸੋ ਲਗਭਗ 900 ਦੇ ਕਰੀਬ ਅਸੀਂ ਫੋਰੈਸਟ ਆਫਿਸ ਦੇ ਵਿੱਚ ਹਾਈ ਕੋਰਟ ਵੱਲੋਂ ਵੀ ਜਿਹੜਾ ਡਾਇਰੈਕਸ਼ਨਸ ਨੇ ਪ੍ਰਸ਼ਾਸਨ ਵੀ ਕੋਸ਼ਿਸ਼ੇ ਮੋਰ ਤੇ ਚਲਦੇ ਆ ਕਿ ਕਿਸੇ ਦੀ ਨੌਕਰੀ ਨਹੀਂ ਜਾਣੀ ਚਾਹੀਦੀ ਕੰਮ ਹੋ ਆ ਫੋਰੈਸਟ ਆਫਿਸ ਆਮ ਵੀ ਕਰੇ ਉਹਨੂੰ ਰੈਗੂਲਰ ਕਰਕੇ ਤੇ ਉਹਨਾਂ ਨੂੰ ਮੌਕੇ ਦੇ ਇੱਕ ਫਰਿਸ਼ਤੇ ਸਕੀਮ ਹੈ ਜਿਹਦੇ ਵਿੱਚ ਸੜਕ ਤੇ ਕੋਈ ਜ਼ਖਮੀ ਹੋ ਜੇ ਤਾਂ ਜੇ ਉਹਨੂੰ ਕੋਈ ਹਸਪਤਾਲ ਚ ਪਹੁੰਚਾਉਂਦਾ ਤਾਂ ਉਹਨੂੰ ਇੱਕ ਬਕਾਇਦਾ ਹਰਾਸ਼ੀ ਤੇ ਇਨਾਮ ਮਿਲਦਾ ਕਿਸੇ ਪ੍ਰਾਈਵੇਟ ਹਸਪੀਟਲ ਚ ਜਾਂ ਕਿਸੇ ਸਰਕਾਰੀ ਚ ਉਹ ਸਾਰੇ ਐਮਬੂਲੈਂਸ ਕਿਤੇ ਹੋਏ ਹੁਣ ਉਹ ਫਰਿਸ਼ਤੇ ਸਕੀਮ ਨੂੰ ਥੋੜਾ ਜਿਹਾ ਅਸੀਂ ਵੱਡੀ ਕਰ ਰਹੇ ਹਾਂ ਇਹਦੇ ਵਿੱਚ ਵਾਰ ਵਿਕਟਮ ਔਰ ਟੈਰਰਿਜ਼ਮ ਦੇ ਜ਼ਖਮੀ ਰੱਬ ਨਾ ਕਰੇ ਕੋਈ ਮਿਜ਼ਾਈਲ ਕੋਈ ਉਹਨਾਂ ਦਾ ਦੁਸ਼ਮਣ ਦੇਸ਼ ਦਾ ਕਿਸੇ ਪਿੰਡ ਤੇ ਆ ਕੇ ਕੋਈ ਸਿਵਿਲਿਅਨ ਤੇ ਅਟੈਕ ਹੁੰਦਾ ਜ਼ਖਮੀ ਹੁੰਦੇ ਨੇ ਉਹਨਾਂ ਦਾ ਸਾਰਿਆਂ ਦਾ ਇਲਾਜ ਪੰਜਾਬ ਸਰਕਾਰ ਵੱਲੋਂ ਕਿਸੇ ਵੀ ਹਸਪੀਟਲ 'ਚ ਉਹ ਅਸੀਂ ਖਰਚਾ ਅਸੀਂ ਚਲਾਂਗੇ ਤੇ ਉੱਥੇ ਉਹਨਾਂ ਫ੍ਰੀਸਟੇਕਨ ਨੂੰ ਤੇ ਟੈਰਰਿਜ਼ਮ ਜਿਵੇਂ ਆਮ ਤੌਰ ਤੇ ਤੁਹਾਡੇ ਕੈਮਰੇ ਰਾਹੀਂ ਅਸੀਂ ਦੇਖਦੇ ਆਂ ਕਿ ਕੋਈ ਆਇਆ ਸ਼ਰਾਰਤੀ ਉਹਦੇ ਕੋਲ ਇਹ ਦੇਸੀ ਕੱਟਾ ਜਾਂ ਕੋਈ ਪਿਸਟਲ ਸੀ ਉਹ ਦੁਕਾਨਦਾਰ ਤੋਂ ਪੈਸੇ ਮੰਗੇ ਜਾਂ ਨਹੀਂ ਉਹ ਗੋਲੀ ਮਾਰ ਗਿਆ ਚਖਮੀ ਹੋ ਗਿਆ ਸਾਰਿਆਂ ਦਾ ਇਲਾਜ ਜਿਹੜਾ ਉਹ ਪੰਜਾਬ ਸਰਕਾਰ ਵੱਲੋਂ ਕੀਤਾ ਜਾਊਗਾ ਤੇ 13 ਜੇਲ੍ਹਾਂ ਦੇ ਵਿੱਚ ਜੈਮਰ ਜਿਹੜੇ ਨੇ 5G ਲੇਟੈਸਟ ਜੈਮਰ ਜਿਹੜੇ ਨੇ ਉਹ ਲਾਏ ਜਾਣਗੇ ਜਿਸ ਚ ਗੋਇੰਦਵਾਲ ਸਾਹਿਬ ਪਟਿਆਲਾ ਤੇ ਬਠਿੰਡਾ ਮੇਨ ਨੇ ਅੰਮ੍ਰਿਤਸਰ ਸੰਗਰੂਰ ਫਰੀਦਕੋਟ ਮਕਸਰ ਸੋ so, 13 ਜ਼ਿਲ੍ਹਿਆਂ ਦੇ ਵਿੱਚ ਅਪਡੇਟਡ ਜੋ ਜੈਮਰ ਨੇ ਕਿਉਂਕਿ ਜ਼ਿਲ੍ਹੇ ਜਿਹੜੀਆਂ ਉਹ ਰੈ residențial ਏਰੀਆ ਚ ਵੀ ਆ ਗਈਆਂ ਭਈ ਉਹ ਜਿਹੇ ਜੈਮਰ ਲਾਉਣੇ ਨਾ ਆਲੇ ਦੁਆਲੇ ਦੇ ਘਰਾਂ ਦੇ ਰਿਮੋਟ ਵੀ ਚੱਲਨੇ ਬੰਦ ਹੋ ਜਾਂਦੇ ਨੇ ਹੁਣ ਜਿਹੜੇ ਜੈਮਰ ਆਏ ਨੇ ਉਹ ਸਪੈਸੀਫਿਕਲੀ ਤੁਸੀਂ ਏਰੀਆ ਡਰਾ ਕਰ ਸਕਦੇ ਹੋ ਕਿ ਐਨੇ ਐਨੇ ਏਰੀਆ ਨੂੰ ਜੈਮ ਕਰ ਸੋ ਲੇਟੈਸਟ ਅਸੀਂ ਬੋਲਾਰੇ ਸੋ ਇਹ ਮੇਨ ਜੋ ਇੱਕ ਤਾਂ ਡਰੋਨ ਐਂਟੀ ਡਰੋਨ ਸਿਸਟਮ ਪੰਜਾਬ ਸਰਕਾਰ ਜਿਹੜੀ ਆ ਉਹ ਖਰੀਦੂਗੀ ਤੇ ਪੂਰੀ ਸਰਹੱਦ ਨੂੰ ਅਸੀਂ ਡਰੋਨ ਨਾਲ ਲੈਸ ਕਰਦਾਂਗੇ ਦੂਸਰਾ ਫ੍ਰਿਜਤੇ ਸਕੀਮ ਨੂੰ ਅਸੀਂ ਅੱਲੇ ਸੜਕ ਤੱਕ ਨਹੀਂ ਵਾਰ ਇੰਜਰਡ ਆਰ ਜਿਹੜੇ ਟੈਰਰਿਜ਼ਮ ਇੰਜਰਡ ਉਹਨਾਂ ਨੂੰ ਵੀ ਅਸੀਂ ਕੰਪਨਸੇਟ ਕਰਾਂਗੇ ਤੇ ਬਾਕੀ ਸਾਰੇ ਫੈਸਲੇ ਇਹ ਤਾਂ ਨੈਸ਼ਨਲ ਲੈਵਲ ਦੇ ਹੋਗੇ ਬਾਕੀ ਸਾਰੇ ਫੈਸਲੇ ਪੰਜਾਬ ਨਾਲ ਸੰਬੰਧਿਤ ਨੇ ਤੇ ਤੁਹਾਨੂੰ ਸਾਰਾ ਉਹਦਾ ਡਿਟੇਲ ਜਿਹੜੀ ਆ ਉਹ ਮਿਲ ਜੂਗੀ ਤੇ ਬਹੁਤ ਬਹੁਤ ਧੰਨਵਾਦ ਤੁਸੀਂ ਇੱਥੇ ਆਏ ਤੇ ਕੋਈ ਕਿਉਂਕਿ ਮੈਂ ਨਹੀਂ ਚਾਹੁੰਦਾ ਕਿ ਇਹ ਤੋਂ ਬਿਨਾ ਕੋਈ ਸਵਾਲ ਕਿ ਇਧਰ-ਉਧਰ ਹੋਵੇ ਮੈਂ ਮਾਫੀ ਪਹਿਲੇ ਹੀ ਮੰਗ ਲਈ ਸੀ ਔਰ ਮੈਨੂੰ ਤੁਹਾਡੇ ਤੋਂ ਸਹਿਯੋਗ ਦੀ ਉਮੀਦ ਹੈ ਸਾਰਿਆਂ ਦੀ ਤੇ ਬਾਕੀ ਤਾਂ ਮੈਂ ਕਦੇ ਪ੍ਰੈਸ ਕਾਨਫਰੰਸ ਵੱਲੋਂ ਜਾਂ ਸਵਾਲਾਂ ਵੱਲੋਂ ਕਦੇ ਕਿਨਾਰਾ ਕੀਤਾ ਨਹੀਂ ਜ ਜਦ ਜਦ ਤੁਹਾਡੇ ਸਵਾਲ ਨਹੀਂ ਮੁੱਕਦੇ ਮੈਂ ਉੱਠਦਾ ਨਹੀਂ ਤੇ ਪਰ ਅੱਜ ਕਿਉਂਕਿ ਸਪੈਸੀਫਿਕਲੀ ਇਹ ਕੈਬਨਿਟ ਜਿਹੜੀ ਹੈ ਉਹ ਫੈਸਲਿਆਂ ਵਾਸਤੇ ਬੁਲਾਈ ਗਈ ਹੈ ਤੇ ਬਾਕੀ ਮੈਂ ਓਵਰਆਲ ਤੁਹਾਡਾ ਜਿਹੜਾ ਸਵਾਲ ਹੋਊਗਾ ਮੈਨੂੰ ਲੱਗਦਾ ਇਹ ਹੋਊਗਾ ਬਿਲਕੁਲ ਬਾਰਡਰ ਏਰੀਆ ਇੰਟਾਚਾਂ ਸੀ ਡੀਸੀਸ ਨਾਲ ਤਹਿਸੀਲਦਾਰਾਂ ਨਾਲ ਬਲਕਿ ਜਿਹੜੀਆਂ ਪੋਸਟਾਂ ਖਾਲੀ ਸੀ ਉੱਥੇ ਵੀ ਅਸੀਂ ਤਹਿਸੀਲਦਾਰ ਕਾਨੂੰਗੋ ਸਬ ਤਹਿਸੀਲਦਾਰ ਸਾਰੇ ਲਗਾਤੇ ਕੋਈ ਪੋਸਟ ਖਾਲੀ ਨਹੀਂ ਬਾਰਡਰ ਏਰੀਆ 'ਚ ਰੰਗ ਦਿੱਤੀ ਕਿਉਂਕਿ ਆਰਮੀ ਨੂੰ ਸਹਿਯੋਗ ਕਰਨਾ ਪੈਣਾ ਸੋ ਆਰਮੀ ਜੋ ਵੀ ਕਹੂਗੀ ਜਿਵੇਂ ਵੀ ਕਹੂਗੀ ਕਰ ਲਾਂਗੇ ਪਰ ਸੋਫਲ ਕੋਈ ਪੈਨਿਕ ਹੋਣ ਦੀ ਲੋੜ ਨਹੀਂ ਕੋਈ ਆਵਾਜ਼ ਆਉਣ ਦੀ ਲੋੜ ਨਹੀਂ ਸਭ ਕੁਝ ਠੀਕ ਠਾਕ ਚੱਲ ਰਿਹਾ ਹਾਂ ਕੁਛ ਸ਼ੈਲਜ਼ ਮਿਲੇ ਨੇ ਖੇਤਾਂ ਚੋਂ ਟੁਕੜੇ ਹੋ ਸਕਦੇ ਨੇ ਉਹ ਪਰ ਕੋਈ ਨਹੀਂ ਪੰਜਾਬ ਜੰਮਿਆ ਨੂੰ ਨਿਤ ਮਹਿਮਾ ਵਾਹ ਪੰਜਾਬ ਖੜਾ ਦੇਸ਼ ਵਾਸਤੇ ਸਭ ਤੋਂ ਪਹਿਲਾਂ ਸਾਡਾ ਸੀਨਾ ਹੀ ਤਣਦਾ ਜਦੋਂ ਦੁਸ਼ਮਣ ਵੱਲੋਂ ਗੋਲੀ ਆਉਂਦੀ ਹੈ ਤਾਂ ਅਸੀਂ ਖੜਾਂਗੇ ਤੇ ਪੰਜਾਬ ਆਪਣੇ ਦੇਸ਼ ਦੀ ਪੰਜਾਬ ਆਪਣੇ ਤਿਰੰਗੇ ਦੀ ਔਰ ਪੰਜਾਬ ਆਪਣੇ ਪਾਣੀਆਂ ਦੀ ਰਾਖੀ ਕਰੂਗਾ ਬਹੁਤ ਧੰਨਵਾਦ ਜਬਨ ਜੀ